ਸ਼ੰਭੂ ਬਾਰਡਰ ਤੋਂ ਤਸਵੀਰਾਂ ਦਿਖਾਵਾਂਗੇ। ਕਿਸਾਨੀ ਮੋਰਚੇ ਦਾ ਦੂਜਾ ਦਿਨ ਹੈ। ਡੱਲੇਵਾਲ ਸਾਹਿਬ ਵੀ ਸਾਡੇ ਨਾਲ ਨੇ, ਪੰਦੇਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਡੱਲੇਵਾਲ ਸਾਹਿਬ, ਬਹਿ ਜਾਓ, ਗੱਲ ਕਰ ਲੈਂਦੇ ਹਾਂ। ਪੰਦੇਰ ਸਾਹਿਬ ਨਾਲ ਵੀ ਗੱਲ ਕਰ ਲੈਂਦੇ ਹਾਂ। ਡੱਲੇਵਾਲ ਸਾਹਿਬ, ਦੂਜਾ ਦਿਨ ਹੈ, ਸਸਪੈਂਸ ਲਗਾਤਾਰ ਵਧਿਆ ਹੋਇਆ। ਕਹਿ ਰਹੇ ਕਿ ਤੁਸੀਂ ਕਹਿ ਰਹੇ ਹੋ ਕਿ ਇੱਕ ਤਰਫ ਜੋਸ਼ ਦਾ ਮੁਕਾਬਲਾ ਹੋਸ਼ ਨਾਲ ਕਰਾਂਗੇ, ਸਬਰ ਨਾਲ ਕਰਾਂਗੇ। ਕਿਸ ਤਰ੍ਹਾਂ ਰਣਨੀਤੀ ਰਹਿਣ ਵਾਲੀ ਹੈ?
ਸਾਰਾ ਕੁਝ ਇਸੇ ਗੱਲ ਦੇ ਵਿੱਚ ਹੀ ਹੈਗਾ ਕਿ ਉਹਨਾਂ ਦੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਹਾਂ, ਕਰਾਂਗੇ। ਸਾਡੇ ਨਾਲੋਂ ਸਾਡਾ ਯੂਥ ਹੁਣ ਕਈ ਗੁਣੇ, ਮੈਨੂੰ ਇਹ ਲੱਗਦਾ ਹੁਣ ਸਾਨੂੰ ਡਰ ਨਹੀਂ ਰਿਹਾ ਕਿ ਅੱਗੇ ਭਵਿੱਖ ਦੇ ਵਿੱਚ ਕਿਸਾਨਾਂ ਦੀ ਲੜਾਈ ਕਿਵੇਂ ਲੜੀ ਜਾਏਗੀ, ਸਾਡਾ ਯੂਥ ਲੜ ਲੂਗਾ। ਹੁਣ ਇੰਨਾ ਸਿਆਣਾ ਹੋ ਗਿਆ ਕਿ ਇਹਨੂੰ ਅਸੀਂ ਸਬਰ ਨਾਲ ਕਿਵੇਂ ਲੜਨਾ ਹੈ। ਤੇਰਾਂ ਮਹੀਨਿਆਂ ਦੇ ਵਿੱਚ ਟ੍ਰੇਨਿੰਗ ਪੂਰੀ ਹੋ ਗਈ ਹੈ। ਕੱਲ੍ਹ ਤੁਸੀਂ ਦੇਖਿਆ ਹੋਵੇਗਾ, ਫਟਾਫਟ ਸਾਡੇ ਤੇ ਲਗਾਤਾਰ ਪਤਾ ਨਹੀਂ ਕਿੰਨੇ ਹਜ਼ਾਰ ਗੋਲੇ ਦਾਗੇ ਗਏ ਔਰ ਉਹਨਾਂ ਦੇ ਬਾਵਜੂਦ ਵੀ ਸਾਡੇ ਕਿਸੇ ਵੀ ਮੁੰਡੇ ਨੇ ਪੱਥਰ ਤੱਕ ਨਹੀਂ ਮਾਰਿਆ। ਇਹ ਹੈ ਸਬਰ। ਜ਼ਖਮੀਆਂ ਵਾਲੀ ਤੀਹਾਂ ਦੀ ਮੈਂ ਹੁਣੇ ਲਿਸਟ ਦੇਖ ਕੇ ਆਇਆ, ਰਾਜਪੁਰੇ ਹਸਪੀਟਲ 'ਚ ਹੈ ਔਰ ਅਗਲੇ ਪਾਸੇ ਜੇ ਅਸੀਂ ਜਿਹੜਾ ਪਟਿਆਲੇ ਰਜਿੰਦਰਾ ਹਸਪੀਟਲ ਦੇ ਵਿੱਚ ਸੀਰੀਅਸ ਪੇਸ਼ੈਂਟ ਤਿੰਨ ਚਾਰ ਪਏ ਨੇ, ਇੱਕ ਸਾਡਾ ਬੱਤੀ ਸੈਕਟਰ ਦੇ ਵਿੱਚ ਪਿਆ ਹੈ, ਖਨੌਰੀ ਪਏ ਨੇ ਔਰ ਆਪਣਾ ਪਰਲੇ ਪਾਸੇ ਜੀਂਦ ਕੁਛ ਮਤਲਬ ਸਾਡੇ ਨੌਜਵਾਨ ਜ਼ਖਮੀ ਨੇ, ਕੁਝ ਫੜੇ ਗਏ ਨੇ। ਲੇਕਿਨ ਉਹਨਾਂ ਹਾਲਾਤਾਂ ਦੇ ਵਿੱਚ ਵੀ ਸਬਰ ਨਹੀਂ ਛੱਡਿਆ ਲੋਕਾਂ ਨੇ। ਸਭ ਤੋਂ ਵੱਡੀ ਗੱਲ ਇਹ ਹੈ, ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਹਾਂ, ਕਰਾਂਗੇ, ਕੋਈ ਘਬਰਾਹਟ ਵਾਲੀ ਗੱਲ ਨਹੀਂ ਹੈ। ਇਹ ਜ਼ਰੂਰ ਹੈ ਗੱਲ ਕਿ ਜਿਹੜਾ ਮੋਦੀ ਬਹੁਤ ਲੰਬੇ ਸਮੇਂ ਤੋਂ ਇਹਦੀਆਂ ਟਾਹਰਾਂ ਮਾਰਦਾ ਸੀ ਨਾ ਕਿ ਵਰਲਡ ਦਾ ਸਭ ਤੋਂ ਵੱਡਾ ਲੋਕਤੰਤਰ, ਉਹਦਾ ਅੱਜ ਪਤਾ ਲੱਗ ਗਿਆ, ਪੂਰੀ ਦੁਨੀਆ ਨੂੰ ਪਤਾ ਲੱਗ ਗਿਆ। ਪੂਰੀ ਦੁਨੀਆ ਦੇ ਵਿੱਚ ਆਮ ਆ ਬੀਜੇਪੀ ਨੂੰ ਔਰ ਆਮ ਲੋਕਾਂ ਵੱਲੋਂ, ਦੇਖੋ ਇੱਕ ਤਾਂ ਹੁੰਦਾ ਕਿਸੇ ਪੋਲੀਟੀਕਲ ਧਿਰ ਵੱਲੋਂ, ਆਮ ਲੋਕਾਂ ਵੱਲੋਂ ਥੂ ਥੂ ਹੋ ਰਹੀ ਹੈ, ਵਰਲਡ ਦੇ ਵਿੱਚ ਹੋ ਰਹੀ ਹੈ। ਔਰ ਇਹ ਜਿਹੜਾ ਸਾਡਾ ਇੱਥੇ ਗੋਲਾ ਇੱਕ ਇੱਕ ਸਿੱਟਿਆ ਜਾ ਰਿਹਾ ਨਾ, ਉਹ ਮੋਦੀ ਸਰਕਾਰ ਦੀਆਂ ਕਬਰ ਨੂੰ ਖੋਦ ਰਿਹਾ ਹੈ।
ਦਿੱਲੀ ਨੂੰ ਲੈ ਕੇ ਹੁਣ ਵੀ ਸਸਪੈਂਸ ਬਣਿਆ ਹੋਇਆ ਹੈ, ਕਿਉਂਕਿ ਕਿਤੇ ਨਾ ਕਿਤੇ ਕਿਸਾਨ ਕਹਿ ਰਹੇ ਨੇ, ਨੌਜਵਾਨ ਵੀ ਕਈ ਕਹਿ ਰਹੇ ਨੇ ਕਿ ਆਪਾਂ ਇਹ ਬੈਰੀਕੇਡ ਪੱਟੀ, ਆਪਾਂ ਦਿੱਲੀ ਨੂੰ ਚੱਲੀਏ।
ਮੈਨੂੰ ਪਤਾ ਹੈ, ਸਾਨੂੰ ਪਤਾ ਹੈ ਕਿ ਸਾਡਾ ਯੂਥ ਪੱਟ ਸਕਦਾ ਹੈ, ਕਿਤੇ ਭੁਲੇਖੇ ਥੋੜ੍ਹੀ ਆ। ਜਿੰਨੀ ਕੱਲ੍ਹ ਇੱਥੇ ਸਾਡੇ ਯੂਥ ਦੀ ਗਿਣਤੀ ਸੀ, ਅੱਗੇ ਫੋਰਸ ਦੀ ਗਿਣਤੀ ਕਿੰਨੀ ਕੁ ਸੀ ਆਪਾਂ ਦੇਖਿਆ ਨਾ। ਫੋਰਸ ਤਾਂ ਕੁਛ ਵੀ ਨਹੀਂ ਇਹਨਾਂ ਦੇ ਸਾਹਮਣੇ, ਇਹ ਜਾ ਕੇ ਉਹੀ ਮਤਲਬ ਫੋਰਸ ਨੂੰ ਦੇ ਦੇ ਨੂੰ ਫੜ ਕੇ ਸਾਰਾ ਕੁਝ ਕਰ ਸਕਦੇ ਸੀ। ਪਰ ਉਹ ਅਸੀਂ ਐਸਾ ਸਾਡੇ ਯੂਥ ਨੂੰ ਸਮਝ ਹੈ, ਕੋਈ ਅਸੀਂ ਇਹੋ ਜਿਹਾ ਹਾਲਾਤ ਆਪਦੇ ਵੱਲੋਂ ਨਹੀਂ ਪੈਦਾ ਕਰਨਾ ਚਾਹੁੰਦੇ ਜਿਹਦੇ ਨਾਲ ਸਾਨੂੰ ਬਦਨਾਮ ਕਰੇ ਸਰਕਾਰ। ਸੋ ਇਹ ਗੱਲਾਂ ਨੇ ਸਾਰੀਆਂ। ਅਸੀਂ ਅਸੀਂ ਪੂਰਾ ਸ਼ਾਂਤ, ਅਸੀਂ ਮੋਰਚਾ ਹਾਰਨ ਥੋੜ੍ਹੋਂ ਆਏ ਹਾਂ, ਅਸੀਂ ਮੋਰਚਾ ਜਿੱਤਣ ਆਏ ਹਾਂ ਤੇ ਜਿੱਤ ਦਾ ਜਿਹੜਾ ਫਾਰਮੂਲਾ ਹੈ ਉਹ ਸ਼ਾਂਤੀ ਹੈ।
ਡੱਲੇਵਾਲ ਸਾਹਿਬ, ਤੁਹਾਡੇ ਤੋਂ ਵੀ ਸਵਾਲ ਹੈ, ਪੰਦੇਰ ਸਾਹਿਬ ਤੋਂ ਵੀ ਸਵਾਲ ਹੈ। ਕਈ ਕਿਸਾਨੀ ਆਗੂ ਜਿਹੜੇ ਨੇ ਕਹਿ ਰਹੇ ਨੇ ਕਿ ਐਮਰਜੈਂਸੀ ਹੋ ਗਈ ਹੈ, ਕੋਈ ਇੱਦਾਂ ਦਾ ਮਾਹੌਲ ਹੋ ਗਿਆ, ਅਸੀਂ ਨਾਲ ਆ, ਪਰ ਕੋਈ ਉਲਟ ਵੀ ਬਿਆਨ ਦੇ ਰਹੇ ਨੇ। ਤੁਹਾਡਾ ਕੀ ਕੁਝ ਕਹਿਣਾ?
ਦੇਖੋ ਯਾਰ, ਮੈਂ ਬੇਨਤੀ ਇਹ ਕਰਦਾ, ਪਹਿਲੀ ਤਾਂ ਗੱਲ ਹੈ ਹੁਣ ਅੱਜ ਜਿਹੜਾ ਹਾਲਾਤ ਆ ਨਾ, ਚੈਨਲਾਂ ਦੇ ਉੱਤੇ ਅਜਿਹੀਆਂ ਗੱਲਾਂ ਕਰਨ ਦਾ ਮਾਹੌਲ ਨਹੀਂ ਹੈ, ਪਰ ਮੈਂ ਫਿਰ ਵੀ ਤੁਹਾਡੀ ਗੱਲ ਜੇ ਕਰਦਾ, ਮੈਂ ਅਸੀਂ ਧੰਨਵਾਦ ਕਵਾਂਗੇ ਜਿਹੜੇ ਇਸ ਜ਼ੁਲਮ ਦੇ ਖਿਲਾਫ ਇਹ ਕਹਿੰਦੇ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਆ, ਤੇ ਧੰਨਵਾਦ ਉਹਨਾਂ ਦਾ। ਪਰ ਮੈਂ ਇੱਕ ਬੇਨਤੀ ਕਰਦਾ, ਸਿਆਣੇ ਆਗੂ ਕਦੇ ਵੀ ਕਦੇ ਵੀ ਕੋਈ ਸਿਆਣਾ ਆਗੂ ਜਦੋਂ ਮੂਵਮੈਂਟ ਖੜੀ ਹੁੰਦੀ ਹੁੰਦੀ ਹੈ ਨਾ, ਉਸ ਮੂਵਮੈਂਟ ਦੇ ਖਿਲਾਫ ਬਿਆਨਬਾਜ਼ੀ ਨਹੀਂ ਕਰਦਾ। ਇਹ ਜਿਹੜੀ ਬਿਆਨਬਾਜ਼ੀ ਹੁੰਦੀ ਹੁੰਦੀ ਹੈ ਨਾ ਮੂਵਮੈਂਟ ਦੇ ਖਿਲਾਫ ਕਰਨੀ, ਇਹ ਇੱਕ ਤਰ੍ਹਾਂ ਨਾਲ ਸਰਕਾਰ ਨੂੰ ਅੰਦੋਲਨ ਕਰਨ ਵਾਲਿਆਂ ਦੇ ਖਿਲਾਫ ਅਗਰੈਸਿਵ ਕਰਨ ਦਾ ਕੰਮ ਕਰਦੀ ਹੈ, ਉਹਨੂੰ ਸਾਡੇ ਖਿਲਾਫ ਤਾਕਤਾਂ ਬਲ ਪ੍ਰਯੋਗ ਕਰਨ ਦਾ ਕੰਮ ਕਰਦੀ ਹੈ। ਤੁਸੀਂ ਦੇਖਿਆ ਨਾ, ਅੱਜ ਤੋਂ ਬਹੁਤ ਦਿਨ ਪਹਿਲਾਂ ਨਾ ਤਾਂ ਬਾਰਡਰਾਂ ਤੇ ਕੋਈ ਗੱਲ ਸੀ, ਨਾ ਸਰਕਾਰ ਵੱਲੋਂ ਕੋਈ ਬਿਆਨ ਸੀਗਾ ਵੀ ਅਸੀਂ ਆਉਣ ਨਹੀਂ ਦੇਣਾ, ਸਾਡਾ ਐਲਾਨ ਸੀ ਅਸੀਂ ਜਾਣਾ ਹੈ। ਤੇ ਕੁਝ ਲੋਕਾਂ ਵੱਲੋਂ ਉਦੋਂ ਇਹ ਕਿਹਾ ਜਾ ਰਿਹਾ ਸੀ ਕਿ ਇਹਨਾਂ ਦੇ ਛਿੱਤਰ ਪੈਣਗੇ, ਇਹਨਾਂ ਦੇ ਡਾਂਗਾਂ ਪੈਣਗੀਆਂ, ਇਹਨਾਂ ਨੂੰ ਉੱਥੋਂ ਤੀਕਰ ਨਹੀਂ ਜਾਣ ਦੇਣਾ। ਉਹ ਭਾਈ ਅੰਦਰਲੀ ਸਰਕਾਰ ਦੀ ਗੱਲ ਦਾ ਸਾਨੂੰ ਤਾਂ ਪਤਾ ਨਹੀਂ ਲੱਗਿਆ, ਉਹਨਾਂ ਨੂੰ ਜਿਹੜੇ ਅੰਦੋਲਨ 'ਚ ਵੀ ਨਹੀਂ ਉਹਨਾਂ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਗਿਆ। ਸੋ ਮੇਰੇ ਦੇਖੋ, ਬੇਨਤੀ ਹੈ, ਹਜੇ ਹਜੇ ਅਸੀਂ ਫੋਰਮ ਬਹੁਤ ਵੱਡਾ ਹੈ, ਅਸੀਂ ਫੋਰਮਾਂ 'ਚ ਮੀਟਿੰਗਾਂ ਕਰਾਂਗੇ।
ਜਾਓਗੇ ਅੱਗੇ ਫਿਰ?
ਉਧਰ ਜਾਣ ਵਾਸਤੇ ਆਏ ਆ, ਲੇਕਿਨ ਪ੍ਰਬੰਧ ਆਪਦੇ ਮਜ਼ਬੂਤ ਕਰਕੇ, ਬੈਰੀਕੇਡਿੰਗ ਪੱਟ ਕੇ, ਰਸਤਾ ਖੋਲ ਕੇ ਫਿਰ।
ਪੰਧੇਰ ਸਾਹਿਬ, ਤੁਹਾਡੇ ਤੋਂ ਵੀ ਸਵਾਲ ਹੈ ਕਿਸਾਨੀ ਆਗੂਆਂ ਨੂੰ ਲੈ ਕੇ, ਜਿਸ ਤਰ੍ਹਾਂ ਦੇ ਬਿਆਨਬਾਜ਼ੀ ਕਰ ਰਹੇ। ਇੱਕ ਹੀ ਸਵਾਲ ਹੈ ਸਰ ਪੰਧੇਰ ਸਾਹਿਬ ਤੁਹਾਡੇ ਤੋਂ। ਪੰਧੇਰ ਸਾਹਿਬ, ਇੱਕ ਹੀ ਸਵਾਲ ਹੈ, ਜਿਸ ਤਰ੍ਹਾਂ ਦੇ ਨਾਲ ਤੁਹਾਡੇ ਆਗੂ ਜਿਹੜੇ ਨੇ, ਜਿਹੜੇ ਪਹਿਲੇ ਸੰਯੁਕਤ ਕਿਸਾਨ ਮੋਰਚੇ ਨਾਲ ਜੁੜੇ ਹੋਏ ਸੀ, ਉਹਨਾਂ ਦੇ ਵੀ ਕਾਫੀ ਬਿਆਨ ਤੁਸੀਂ ਵੀ ਸੁਣੇ ਹੋਣੇ ਆ ਸੋਸ਼ਲ ਮੀਡੀਆ ਤੇ, ਕਹਿ ਰਹੇ ਕਿ ਅਗਰ ਕੋਈ ਇੱਦਾਂ ਦੀ ਗੱਲ ਹੋ ਗਈ ਤਾਂ ਨਾਲ ਆ, ਕਹਿ ਰਹੇ ਕਿ ਉੱਦਾਂ, ਕਹਿ ਰਹੇ ਕਿ ਸ਼ੜਯੰਤਰ ਲੱਗਦਾ, ਕਹਿ ਰਹੇ ਇਸ ਪਿੱਛੇ।
ਦੇਖੋ, ਕੋਈ ਕੀ ਬੋਲਦਾ ਇਹ ਉਹਦੇ ਕੋਲ ਜਵਾਬ ਲਓ, ਕਿਉਂ ਬੋਲਦਾ। ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਹੈ, ਰਹੇਗਾ।
ਕਹਿ ਰਹੇ ਕਿ ਕਹਿ ਰਹੇ ਕਿ ਸਿਆਸਤ ਵੀ ਹੋਣੀ ਚਾਹੀਦੀ ਹੈ। ਗੁਰਨਾਮ ਸਿੰਘ ਚੜੂਨੀ ਨੇ ਕਿਹਾ, ਕਹਿ ਰਹੇ ਕਿ ਸ਼ੜਯੰਤਰ ਵੀ ਹੋ ਸਕਦਾ ਇਹਦੇ ਪਿੱਛੇ, ਕਹਿ ਰਹੇ ਕਿ ਸਿਆਸਤ ਵੀ ਹੋਣੀ ਚਾਹੀਦੀ ਹੈ। ਕਹਿ ਰਹੇ ਅੱਸੀ ਪਰਸੈਂਟ ਕਿਸਾਨ ਨੇ ਸਿਆਸਤ ਕਰਨਗੇ, ਕਹਿ ਰਹੇ ਕਿ ਉਦਯੋਗਪਤੀ ਥੋੜੀ, ਕਹਿ ਰਹੇ ਕਿ ਇੱਕ ਅੱਧਾ ਪਰਸੈਂਟ ਇੱਕ ਪਰਸੈਂਟ ਆ ਕੇ ਸਿਆਸਤ ਕਰਨਗੇ। ਕਹਿ ਰਹੇ ਅਗਰ ਉਹ ਕਰਨਗੇ ਤਾਂ ਕਹਿ ਰਹੇ ਫਿਰ ਦਿੱਕਤ ਤਾਂ ਹੋਊ।
ਦੇਖੋ, ਸਾਡੇ ਦੋਵਾਂ ਫੋਰਮਾਂ ਦਾ ਜਾਬਤਾ ਵਾ, ਜਿਹੜਾ ਉਹਦਾ ਜਾਬਤਾ ਮੰਨਦਾ ਬੂਹੇ ਖੁੱਲੇ ਆ ਜਾਵੇ। ਜਿਨ੍ਹਾਂ ਦੇ ਕੋਲ ਪਰਸਨਲ ਆਪਣੇ ਵਿਊ ਹੈਗੇ ਆ, ਉਹ ਆਪਣਾ ਕਰ ਲੈਣ, ਅਸੀਂ ਤਾਂ ਉਹਦਾ ਵਿਰੋਧੀ ਨਹੀਂ ਹੈਗੇ।
ਰਾਕੇਸ਼ ਟਿਕੈਤ ਵੀ, ਗੁਰਨਾਮ ਸਿੰਘ ਚੜੂਨੀ ਕਹਿ ਰਹੇ ਕਿ ਰਾਜੇ ਰਾਜੇਵਾਲ, ਦਰਸ਼ਨਪਾਲ ਕਹਿ ਰਹੇ ਕੋਈ ਨਾਲ ਜੁੜ ਨਹੀਂ ਰਿਹਾ, ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕੱਠੇ ਹੋ ਸਕਦੇ ਹੋ?
ਦੇਖੋ, ਸਾਡੇ ਵਾਸਤੇ ਕਿਸੇ ਨੇ ਨਹੀਂ ਇਕੱਠੇ ਹੋਣਾ। ਇਹ ਸਵਾਲ ਪੂਰੀ ਕਿਸਾਨਾਂ ਦਾ ਵਾ, ਖੇਤ ਮਜ਼ਦੂਰ ਦਾ ਵਾ। ਜਿਹੜੇ ਕਿਸਾਨਾਂ ਮਜ਼ਦੂਰਾਂ ਲਈ ਉਹ ਚਾਹੁੰਦੇ ਨੇ ਵੀ ਅਸੀਂ ਅੰਦੋਲਨ ਕਰੀਏ, ਉਹਨਾਂ ਸਾਰਿਆਂ ਵਾਸਤੇ ਖੁੱਲ੍ਹਾ ਰਾਹ ਵਾ।
ਪੰਧੇਰ ਸਾਹਿਬ, ਸਿੰਘੂ ਬਾਰਡਰ ਤੇ ਵੀ ਦੇਖਿਆ, ਸਭ ਤੋਂ ਅੱਗੇ ਪੰਧੇਰ ਸਾਹਿਬ ਸੀਗੇ ਬਿਲਕੁਲ ਬਾਰਡਰ ਦੇ ਨਾਲ।
ਉਸ ਤੋਂ ਬਾਅਦ ਤੁਸੀਂ ਅੱਗੇ ਵੀ ਵਧੇ, ਤੇ ਹੁਣ ਕੀ ਕੀ ਪਲਾਨ ਹੈ, ਕੀ ਕੁਝ ਗੱਲਬਾਤ ਹੋ ਰਹੀ ਹੈ ਤਾਲਮੇਲ ਕਮੇਟੀ ਦੇ ਨਾਲ? ਅੱਗੇ ਵਧੋਗੇ ਕਿ ਨਹੀਂ ਵਧੋਗੇ? ਦਿੱਲੀ ਨੂੰ ਲੈ ਕੇ ਕੀ ਸਸਪੈਂਸ, ਦਿੱਲੀ ਤੱਕ ਪਹੁੰਚੋਗੇ ਕਿ ਨਹੀਂ?
ਕੋਈ ਸਸਪੈਂਸ ਨਹੀਂ ਹੈ, ਤੁਹਾਡੇ ਦਿਮਾਗ ਸਸਪੈਂਸ ਆ। ਦਿੱਲੀ ਦਾ ਐਲਾਨ ਦਿੱਲੀ ਦਾ ਐਲਾਨ ਆ, ਠੀਕ ਆ। ਪਰ ਇਹਦੇ ਬਾਵਜੂਦ ਸਰਕਾਰ ਬਿਆਨ ਦੇ ਰਹੀ ਆ ਅਸੀਂ ਗੱਲ ਕਰਨਾ ਚਾਹੁੰਦੇ ਆ। ਉਹਦੇ ਬੰਦਾ ਉਹਦੇ ਅੰਦਰ ਫੋਰਮ 'ਚ ਵਿਚਾਰ ਲੈਣੇ।
ਕੱਲ ਬਾਰਾਂ ਤੋਂ ਜ਼ਿਆਦਾ ਘੰਟੇ ਹੰਝੂ ਗੈਸ ਦੇ ਗੋਲੇ ਚੱਲੇ, ਅੱਜ ਸਵੇਰ ਤੋਂ ਸ਼ੁਰੂ ਹੋ ਗਏ। ਲੱਗਦਾ ਕਿ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ, ਜਾਂ ਫਿਰ ਕਿਸਾਨ ਵੀ ਕਾਫੀ ਫੱਟੜ ਹੋਏ, ਇਹ ਅ, ਚੱਲ ਸਕਦੀਆਂ ਨੇ ਚੀਜ਼ਾਂ?
ਸਾਡੇ ਵੱਲੋਂ ਕੋਈ ਨਹੀਂ, ਬੈਰੀਕੇਡ ਤੋੜਨ ਦਾ ਇਸ਼ੂ ਨਹੀਂ ਹੈਗਾ, ਦਿੱਲੀ ਜਾਣ ਦਾ ਵੀ ਇਸ਼ੂ ਨਹੀਂ ਹੈਗਾ, ਮੰਗਾਂ ਮਨਾਉਣੀਆਂ। ਦੋ ਗੱਲ ਹੈ, ਜਾਂ ਸਰਕਾਰ ਮੰਗਾਂ ਮੰਨ ਲਵੇ ਜਾਂ ਫਿਰ ਬੈਰੀਕੇਡ ਖੋਲ ਦੇਵੇ ਤੇ ਸਾਨੂੰ ਅੰਦੋਲਨ ਕਰਨ ਦਾ ਹੱਕ ਦੇ ਦੇਵੇ।
ਕੱਲ ਦੇਖਿਆ ਗਿਆ ਕਿ ਪਲਾਸਟਿਕ ਦੀਆਂ, ਰਬੜ ਦੀਆਂ ਗੋਲੀਆਂ ਤੱਕ ਚਲਾਈਆਂ ਗਈਆਂ।
ਬਿਲਕੁਲ ਬਿਲਕੁਲ ਚਲਾਈਆਂ ਗਈਆਂ।
ਪੰਧੇਰ ਸਾਹਿਬ ਸਾਡੇ ਨਾਲ ਸੀਗੇ ਤੇ ਗੱਲਬਾਤ ਕੀਤੀ ਇਹਨਾਂ ਦੇ ਨਾਲ, ਕਿਉਂਕਿ ਇੱਕ ਵਾਰੀ ਹੋਰ ਤਸਵੀਰਾਂ ਦਿਖਾ ਦਿੰਨੇ ਆ। ਤਸਵੀਰਾਂ ਦਿਖਾਣੀਆਂ ਕਾਫੀ ਜ਼ਰੂਰੀਆਂ ਵੀ ਨੇ, ਕਿਉਂਕਿ ਲਗਾਤਾਰ ਮਾਹੌਲ ਜਿਹੜਾ ਵਿਗੜਦਾ ਦਿਖਾਈ ਦੇ ਰਿਹਾ। ਸਵੇਰ ਤੋਂ ਹੀ ਹੰਝੂ ਗੈਸ ਦੇ ਗੋਲੇ ਵੀ ਚੱਲ ਰਹੇ ਆ, ਤੇ ਅੱਗੇ ਰਣਨੀਤੀ ਕੀ ਰਹਿਣ ਵਾਲੀ ਹੈ, ਕੀ ਕੁਝ ਗੱਲਬਾਤ ਹੋ ਰਹੀ ਹੈ, ਕਿਉਂਕਿ ਇੱਕ ਮੀਟਿੰਗ ਜਿਹੜੀ ਹੈ ਅ, ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ, ਸਰਵਨ ਸਿੰਘ ਪੰਧੇਰ ਕਰਦੇ ਨੇ, ਜਿਹੜੇ ਲੀਡ ਕਰ ਰਹੇ ਨੇ ਅ, ਇਸ ਮੋਰਚੇ ਨੂੰ, ਤੇ ਅੱਗੇ ਰਣਨੀਤੀ ਕੀ ਰਹਿਣ ਵਾਲੀ ਹੈ, ਕਿਉਂਕਿ ਲਗਾਤਾਰ ਮਾਹੌਲ ਜਿਹੜਾ ਖਰਾਬ ਹੁੰਦਾ ਦਿਖਾਈ ਦਿੰਦਾ ਕਿ ਕਿਉਂਕਿ ਕਿਸਾਨ ਵੀ ਕਾਫੀ ਫੱਟੜ ਹੋਏ ਨੇ, ਸਾਰੇ ਬਾਰਡਰਾਂ ਤੇ ਕਿਸਾਨ ਜਿਹੜੇ ਨੇ ਕਾਫੀ ਫੱਟੜ ਹੋਏ ਨੇ, ਪਰ ਕਈ ਜਿਹੜੇ ਕਿਸਾਨੀ ਆਗੂ ਨੇ ਉਹਨਾਂ ਵੱਲੋਂ ਉਲਟ ਵੀ ਬਿਆਨ ਜਿਹੜੇ ਨੇ ਦਿੱਤੇ ਜਾ ਰਹੇ ਨੇ। ਕਹਿ ਰਹੇ ਨੇ ਕਿ ਸਾਡੇ ਤੋਂ ਨਹੀਂ ਪੁੱਛਿਆ, ਅਗਰ ਕੋਈ ਇੱਦਾਂ ਦੀ ਗੱਲ ਹੁੰਦੀ ਹੈ ਅਸੀਂ ਨਾਲ ਆ। ਕਹਿ ਰਹੇ ਕਿ ਇਹਦੇ ਪਿੱਛੇ ਛੜਯੰਤਰ ਵੀ ਤੱਕ ਵੀ ਦਿਖਦਾ, ਪਰ ਦੇਖਣਾ ਇਹ ਹੋਵੇਗਾ ਕਿ ਆਖਰ ਆਉਣ ਵਾਲੀ ਰਣਨੀਤੀ ਕੀ ਰਹਿੰਦੀ ਹੈ। ਅੱਜ ਦੂਜਾ ਦਿਨ ਆ, ਦੂਜੇ ਦਿਨਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ। ਤੇ ਕਿਸਾਨੀ ਮੋਰਚੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਅਮਨ ਦੇ ਨਾਲ My Punjabi TV, Shambhu ਬਾਰਡਰ।